ਜੇ 1960 ਤੋਂ 2023 ਦਾ ਸਮਾਂ ਆ ਚੁੱਕਿਆ ਹੈ ਨਾ, ਆਪਣੇ ਜੀਵਨ ਦਾ ਇੰਨੇ ਸਮੇਂ ਵਿੱਚ ਬੜਾ ਕੁਝ ਬਦਲਦਾ ਦੇਖਿਆ, ਚਿੱਠੀਆਂ ਤੋਂ ਲੈ ਕੇ, ਕੱਚੇ ਘਰਾਂ ਤੋਂ ਲੈ ਕੇ ਹਨਾ, ਹੁਣ ਮੋਬਾਈਲ ਤੱਕ, ਏਸੀ ਤੱਕ ਦਾ ਜਿਹੜਾ ਇੱਕ ਕਹਿ ਲਓ ਕਿ ਜ਼ਿੰਦਗੀ ਔਰ ਦੌਰ ਬਦਲਦਾ ਦੇਖਿਆ। ਇਸ ਸਫ਼ਰ ਨੂੰ, ਇਸ ਤਕਨੀਕ ਨੂੰ, ਤਕਨੀਕੀ ਯੁੱਗ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਬੜਾ ਮੇਰੇ ਯਾਦ ਹੈ ਕਿ ਜਦੋਂ ਇਹ ਮੋਬਾਈਲ ਇੰਗਲੈਂਡ 'ਚ ਆਏ ਨੇ, ਉਦੋਂ ਉੱਥੇ ਉਹਨਾਂ 'ਚ ਵੱਡੇ ਵੱਡੇ ਹੁੰਦੇ ਸੀ ਤੇ ਗੱਡੀਆਂ 'ਚ ਵੀ ਆ ਗਏ ਸੀ।
ਜੀ ਜੀ ਹੂੰ ਹੂੰ ਜੀ।
ਅਸੀਂ ਗਏ ਸੀ ਕਿ ਯਾਰ ਕਦੇ ਇੰਡੀਆ 'ਚ ਵੀ ਇਸ ਤਰ੍ਹਾਂ ਦੇ ਮੋਬਾਈਲ ਆ ਜਾਊਗਾ ਤੇ ਜਾਂ ਕੋਈ ਚੰਗੀਆਂ ਗੱਡੀਆਂ ਵੀ ਆ ਜਾਣਗੀਆਂ ਕਿਤੇ।
ਹਾਂ ਹਾਂ। ਹੂੰ ਹੂੰ।
ਹੁਣ ਤੁਸੀਂ ਦੇਖ ਲਓ ਵੀ ਸਾਰੇ ਹਰੇਕ ਦੇ ਦੋ ਦੋ ਪਾਏ ਹੋਏ ਨੇ ਜੇਬ 'ਚ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਕਾਰਾਂ ਦੇਖ ਲਓ, ਜਦੋਂ ਦੇ ਖੋਲ੍ਹਿਆ ਵੀ ਇੱਕ ਦੂਜੇ ਦੇ ਉੱਪਰ ਦੀ ਕੱਢ ਰਹੇ ਨੇ,
ਹੂੰ ਹੂੰ। ਜੀ।
ਤਾਂ ਚੇਂਜ ਉਹਦੇ ਨਾਲ ਬਦਲ ਰਹੇ ਨੇ। ਇਹ ਠੀਕ ਹੈ ਵੀ ਕਰਪਸ਼ਨ ਜ਼ਿਆਦਾ ਵੱਧ ਰਹੀ ਹੈ, ਅਦਰਵਾਈਜ਼ ਦੇਸ਼ ਨੇ ਤਾਂ ਬਹੁਤ ਵੱਡੀ ਤਰੱਕੀ ਕਰਨੀ ਸੀ।
ਹੂੰ। ਤੁਸੀਂ ਆਪਣੇ ਇਸ ਜੀਵਨ ਵਿੱਚ ਜ਼ਿਆਦਾਤਰ ਸਫ਼ਰਾਂ ਤੇ ਹੀ ਰਹੇ ਹੋ, ਹਨਾ? ਰਾਜਨੀਤਿਕ ਸਫ਼ਰ ਹੀ ਇਹੋ ਜਿਹਾ ਹੈ ਕਿ ਤੁਸੀਂ ਜ਼ਿਆਦਾਤਰ ਸਮਾਂ ਘਰ ਤੋਂ ਬਾਹਰ ਹੀ ਬਿਤਾਇਆ। ਸੋ ਘਰ ਵਿੱਚ ਫਿਰ ਤੁਹਾਡੇ ਦੋ ਬੇਟੀਆਂ, ਬੇਟਾ ਔਰ ਪਤਨੀ, ਇਹ ਮਤਲਬ ਕਿਵੇਂ ਜ਼ਿੰਮੇਵਾਰੀਆਂ ਨੂੰ ਸਾਰਿਆਂ ਨੂੰ ਤੁਸੀਂ ਮੈਨੇਜ ਕੀਤਾ?
ਦੇਖੋ, ਬੱਚੇ ਤਾਂ ਉਦੋਂ ਹਾਲੇ ਜਦੋਂ ਬਹੁਤ ਮੈਂ ਰਿਹਾ ਜੇਲ੍ਹਾਂ ਜੂਲਾਂ 'ਚ, ਉਦੋਂ ਤਾਂ ਛੋਟੀ ਸੀ, ਵੱਡੀ ਵੱਡੀ ਥੋੜ੍ਹੀ ਜਿਹੀ ਵੱਡੀ ਸੀ।
ਹਾਂਜੀ। ਜੀ।
ਜਦੋਂ ਮੈਂ ਮਿਨਿਸਟਰ ਬਣ ਗਿਆ ਤੇ ਪਰਮਿੰਦਰ ਤੇ ਛੋਟੀ ਬੇਟੀ ਤਾਂ ਬਿਲਕੁਲ ਛੋਟੇ ਛੋਟੇ ਸੀ।
ਜੀ। ਜੀ ਜੀ।
ਇੱਥੇ ਪਹਿਲੀ ਵਾਰੀ ਅਸੀਂ ਸਕੂਲ ਚ ਲਾਇਆ ਇਹਨਾਂ ਨੂੰ ਇੱਥੇ ਚੰਡੀਗੜ੍ਹ।
ਚੰਡੀਗੜ੍ਹ 'ਚ?
ਪਰ ਵੱਡੀ, ਕਿਉਂਕਿ 7-8 ਸਾਲ ਦਾ ਫਰਕ ਸੀ ਇਹਨਾਂ ਦਾ, ਵੱਡੀ ਸਕੂਲ 'ਚ ਉੱਥੇ 10ਵੀਂ ਸਕੂਲ ਪਿੰਡੀ ਕਰੀ ਹੈ।
ਜੀ। ਜੀ ਜੀ। ਜੀ।
ਈਵਨ ਮੈਂ ਵੀ ਇੱਥੇ ਵੀ ਆ ਗਿਆ ਤੇ ਫਿਰ ਵੀ ਉਹ ਪਿੰਡੀ ਰਹਿ ਕੇ ਪੜ੍ਹੀ ਤੇ ਉਸ ਤੋਂ ਬਾਅਦ ਫਿਰ ਆ ਕੇ ਗਵਰਨਮੈਂਟ ਕਾਲਜ 'ਚ ਪੜ੍ਹੀ ਹੈ।
ਪੜ੍ਹੇ। ਜੀ। ਹੂੰ।
ਤੇ ਇਹਨਾਂ ਨੇ, ਮੇਰੀ ਵਾਈਫ ਨੇ, ਹਾਲਾਂਕਿ ਕੋਈ ਪੜ੍ਹੀ ਲਿਖੀ ਨਹੀਂ ਸੀ, ਪਰ ਇਹਨਾਂ ਠੀਕ ਹੈ ਬੱਚਿਆਂ ਨੂੰ ਸੰਭਾਲ ਕੇ ਰੱਖਿਆ ਜੀ।
ਜੀ। ਤੁਸੀਂ ਰਾਜਨੀਤੀ ਵਿੱਚ ਸਰਗਰਮ ਹੋ ਗਏ ਹਨਾ, ਪਿੰਡ ਛੁੱਟ ਗਿਆ, ਤੁਸੀਂ ਚੰਡੀਗੜ੍ਹ ਆ ਗਏ ਹਨਾ, ਫਿਰ ਦਿੱਲੀ ਦੇ ਸਫ਼ਰ ਤੁਹਾਡੇ ਜਾਰੀ ਰਹੇ। ਇਸ ਸਭ ਕਾਸੇ ਦੇ ਵਿੱਚ ਪਿਤਾ ਜੀ ਦੇ ਨਾਲ ਤੁਹਾਡਾ ਆਖਰੀ ਪਲ ਜਿਹੜੇ ਉਹਨਾਂ ਦੇ ਨਾਲ ਬਿਤਾਏ ਹੋਣ, ਉਹ ਕਿੱਦਾਂ ਦੇ ਸੀ? ਉਹ ਆਏ ਤੁਹਾਡੇ ਕੋਲ ਇੱਥੇ?
ਉਹਨਾਂ ਮੇਰੇ ਕੋਲੇ, ਮੈਂ ਉਹਨਾਂ ਨੂੰ ਲਿਆਇਆ ਜਦੋਂ ਮੈਂ ਮਿਨਿਸਟਰ ਸੀਗਾ।
ਜੀ ਜੀ।
ਉਹ ਉਹਨਾਂ ਦੇ ਜੀਅ ਨਾ ਲੱਗੇ ਇੱਥੇ, ਹਾਲਾਂਕਿ ਪਿੰਡ ਦੇ ਬੰਦੇ ਬਹੁਤ ਆਉਂਦੇ ਸੀ, ਰੋਜ਼ ਮਿਲਦੇ ਸੀ, ਹਰੇਕ ਨੂੰ ਕਹਿਣ ਮੈਨੂੰ ਪਿੰਡ ਲੈ ਜਾਓ।
ਜੀ ਜੀ। ਜੀ ਜੀ।
ਮੈਂ ਕਿਹਾ ਜੀ ਤੁਸੀਂ ਠੀਕ ਹੋ ਇੱਥੇ, ਖੁਸ਼ ਹੋ, ਤਾਂ ਬੰਦੇ ਆਉਂਦੇ ਨੇ ਤੁਹਾਨੂੰ ਸਾਰੇ ਮਿਲ ਲੈਂਦੇ ਨੇ ਪਿੰਡ ਵਾਲੇ।
ਹੂੰ। ਜੀ।
ਨਹੀਂ ਨਹੀਂ, ਮੈਂ ਨਹੀਂ ਕਾਕਾ, ਮੈਂ ਇੱਥੇ ਰਹਿ ਨਹੀਂ ਸਕਦਾ।
ਹੂੰ ਹੂੰ।
ਉਹ ਫਿਰ ਅਖੀਰ ਨੂੰ ਪਿੰਡ ਚਲੇ ਗਏ ਜੀ, ਸਾਡੇ ਨਾਲ ਰਹੇ ਨਹੀਂ ਇੱਥੇ।
ਜੀ।
ਮੇਰਾ 15 ਕੁ ਦਿਨ ਮਸਾਂ ਇਕੱਠੇ ਹੋਣਗੇ, 20 ਦਿਨ
ਹੂੰ ਹੂੰ।
ਉਹਨਾਂ ਦਾ, ਕਿਉਂਕਿ ਪੁਰਾਣੇ ਬਜ਼ੁਰਗ ਨਹੀਂ ਰਹਿ ਸਕਦੇ ਬਾਹਰ ਕਿਤੇ। ਉਹਨਾਂ ਨੇ ਮੈਨੂੰ ਕਹਿੰਦੇ ਹੋਣੇ ਕਿ ਅਸੀਂ ਐਂ ਛੰਨਿਆਂ 'ਚ ਭਰ ਕੇ ਛੰਨੇ ਘਿਓ ਦੇ ਪੀਂਦੇ ਹੁੰਦੇ ਸੀ।
ਜੀ।
ਮੈਨੂੰ ਇਹ ਲੱਗਦਾ ਸੀ ਵੀ ਇਹ ਕਿਵੇਂ ਪੀਂਦੇ ਹੋਣਗੇ ਇੰਨਾ।
ਹੂੰ ਹੂੰ।
ਤੇ ਉਹਨਾਂ ਨੇ ਕੀ ਕੀਤਾ, ਸਾਰੀ ਉਮਰ ਪੰਜੀਰੀ ਜਾਂ ਖੋਆ ਬਣਾਉਣਾ, ਆਪਦਾ ਉਹ ਇੱਕ ਵੱਡਾ ਪਾ ਕੇ ਰੱਖਦੇ ਸੀ ਪੀਪਾ, ਉਹ ਆਪਣੀ ਜਿੰਦੀ ਲੱਗੇ ਰੱਖਣੀ, ਉਹਨੇ ਕਿਸੇ ਨੂੰ ਨਹੀਂ ਦੇਣਾ।
ਪੀਪੇ 'ਚ, ਹਾਂਜੀ।
ਜਦੋਂ ਕੋਈ ਖਾਂਦੇ ਸੀ, ਕਿਤੇ ਛੋਟੇ ਬੱਚੇ ਆ ਜਾਣ ਉਹਨਾਂ ਨੂੰ ਦੇ ਦੇਣ ਥੋੜ੍ਹਾ ਥੋੜ੍ਹਾ, ਨਹੀਂ ਆਪ ਖਾਂਦੇ ਸੀ ਸਾਰੇ। ਹਾਲਾਂਕਿ ਸ਼ੂਗਰ ਦੇ ਮਰੀਜ਼ ਸੀ ਉਹ, ਪਰ ਉਹ ਨਹੀਂ ਸੀ ਛੱਡਦੇ ਕਦੇ ਵੀ।
ਤੁਸੀਂ ਆਪਣੇ ਜੀਵਨ ਵਿੱਚ ਬੜਾ ਕੁਝ ਹਾਸਲ ਕੀਤਾ ਇੱਕ ਨਾ ਪੰਜਾਬ ਦੇ ਕਹਿ ਲਓ ਸਿਆਸੀ ਦੌਰ ਵਿੱਚ ਜਾਂ ਇੱਕ ਰਾਜਨੀਤਿਕ ਪਰਸਨ ਦੇ ਤੌਰ ਤੇ, ਪਰ ਕਦੇ ਜਦੋਂ ਇਕੱਲੇ ਬੈਠਦੇ ਹੋ, ਆਪਣੇ ਸਫ਼ਰ ਨੂੰ ਖੁਦ ਦੇਖਦੇ ਹੋ, ਕਿੱਥੋਂ ਸ਼ੁਰੂਆਤ ਕਰਕੇ ਇੱਕ ਪਿੰਡ ਤੋਂ ਤੁਸੀਂ ਨੈਸ਼ਨਲ ਲੈਵਲ ਦੀ ਸਿਆਸਤ ਵਿੱਚ ਸਰਗਰਮ ਰਹੇ, ਉਸ ਵੇਲੇ ਕਦੇ ਐਦਾਂ ਲੱਗਦਾ ਕਿ ਵਿਅਕਤੀਗਤ ਤੌਰ ਤੇ ਮੈਂ ਆਹ ਚੀਜ਼ ਨਹੀਂ ਹਾਸਲ ਕਰ ਸਕਿਆ ਆਪਣੇ ਜੀਵਨ 'ਚ?
ਨਹੀਂ, ਮੈਂ ਨਾ ਜਿੰਨਾ ਸੈਟਿਸਫਾਈ ਮੈਂ ਆ, ਸ਼ਾਇਦ ਹੀ ਕੋਈ ਹੋਵੇ, ਕਿਉਂਕਿ ਦੋਨੋਂ ਲੜਕੀਆਂ ਬੜੀਆਂ ਖੁਸ਼ ਨੇ, ਪਿਆਰ ਕਰਦੀਆਂ ਮੈਨੂੰ। ਮੇਰੇ ਜਵਾਈ ਪਰਵਿੰਦਰ ਤੋਂ ਵੀ ਵੱਧ ਪਿਆਰ ਕਰਦੇ ਆ। ਉਹ ਇੱਕ IAS retire ਹੋਇਆ ਹੁਣ, ਦੂਜਾ PCS, ਉਹਨੇ ਵੀ IAS ਬਣ ਜਾਣਾ ਹੁਣ। ਔਰ ਦੋਨੋਂ ਸਾਰੇ ਬੱਚੇ ਵੱਡੇ ਤਾਂ ਪੋਤੇ ਪੋਤੀਆਂ ਹੋ ਗਏ, ਤੇ ਉਧਰ ਪਰਵਿੰਦਰ ਦਾ ਦੇਖ ਲਓ, ਬਹੁਤ ਖੁਸ਼ ਨੇ ਇਹਦੇ ਮੇਰੇ ਪੋਤੇ ਪੋਤੀਆਂ ਦੋਨੋਂ ਨੇ, ਇੰਨਾ ਪਿਆਰ ਕਰਦੇ ਨੇ, ਸ਼ਾਇਦ ਹੀ ਕੋਈ ਇੱਕ ਦੂਜੇ ਨੂੰ ਕਰਦਾ ਵੀ ਬੰਦਾ ਇੱਧਰ ਇੰਨਾ ਸਫ਼ਰ ਕੀਤਾ ਰਾਜਨੀਤੀ ਦਾ ਤੇ ਇੰਨੀਆਂ ਕੁਛ ਭੋਗਿਆ, ਸੈਂਟਰ 'ਚ ਗਏ, 4 ਵਾਰੀ MLA ਰਿਹਾ, 4 ਵਾਰੀ MP ਰਿਹਾ, ਤੇ ਹੋਰ ਬੰਦੇ ਨੂੰ ਕੀ ਚਾਹੀਦਾ ਜੀ?
ਤੁਹਾਡੇ ਜੀਵਨ ਦੇ ਇਸ ਸਫ਼ਰ ਦੇ ਵਿੱਚ ਹੁਣ ਜਦੋਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਬਿਲਕੁਲ ਸੈਟੀਸਫਾਈ ਹੋ ਆਪਣੇ ਜੀਵਨ ਦੇ ਵਿੱਚ ਨਾ, ਤਾਂ ਕੋਈ ਇੱਕ ਪਲ ਜਿਹੜਾ ਤੁਹਾਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਧ ਖੁਸ਼ਨੁਮਾ ਪਲ ਸੀ, ਉਹ ਕਿਹੜਾ?
ਦੇਖੋ, ਖੁਸ਼ਨੁਮਾ ਪਲ ਤਾਂ ਪਰਿਵਾਰ ਹੀ ਹੁੰਦਾ
ਜੀ।
ਰਾਜਨੀਤੀ 'ਚ ਬੜਾ ਕੁਛ ਆਉਂਦਾ ਹੈ, ਹੇਠਾਂ ਉੱਤੇ ਦੋਸਤ ਮਿੱਤਰ ਸਭ ਬਣਦੇ ਨੇ, ਲੇਕਿਨ ਜਿਹਦਾ ਪਰਿਵਾਰ ਠੀਕ ਹੋਵੇ, ਪਰਿਵਾਰ ਤੁਹਾਡਾ ਨਾਲ ਹੋਵੇ, ਉਹ ਖੁਸ਼ ਹੋਣਾ ਚਾਹੀਦਾ।
ਨਾਲ
ਉਹੀ ਖੁਸ਼ੀ, ਉਹ ਖੁਸ਼ੀ ਮੈਨੂੰ ਮਿਲੀ ਹੈ, ਹੋਰ ਸ਼ਾਇਦ ਹੀ ਕਿਸੇ ਨੂੰ ਮੇਰੇ ਜਿੰਨੀ ਮਿਲੀ ਹੋਵੇ। ਤੇ ਮੈਨੂੰ ਫਿਰ ਇੱਥੇ ਮਿਨਿਸਟਰ ਰਿਹਾ, ਉੱਥੇ ਮਿਨਿਸਟਰ ਰਿਹਾ, ਹੋਰ ਕੀ ਇਨਸਾਨ ਨੂੰ ਮਿਲ ਸਕਦਾ? ਇਸ ਕਰਕੇ ਮੈਂ ਸੈਟਿਸਫਾਈ ਵੀ ਤਾਂ, ਤੇ ਮੈਂ ਪਰਿਵਾਰ ਤੋਂ ਜਿਹੜੀ ਖੁਸ਼ੀ ਹੈ ਮੈਨੂੰ ਸਭ ਤੋਂ ਵੱਡੀ ਉਹ ਖੁਸ਼ੀ ਹੈ।
ਕਦੇ ਇੱਦਾਂ ਦੀ ਸਥਿਤੀ ਆਈ ਜੀਵਨ 'ਚ ਜਦੋਂ ਤੁਹਾਨੂੰ ਮਤਲਬ ਬੰਦਾ ਅੰਦਰੋਂ ਟੁੱਟ ਜਾਂਦਾ ਹੈ, ਕਦੇ ਨਿਰਾਸ਼ਾ ਫੀਲ ਹੁੰਦੀ ਹੈ, ਜਾਂ ਇਹ ਲੱਗਦਾ ਕਿ ਮੈਂ ਇੰਨੀ ਘਾਲਣਾ ਘਾਲੀ ਹੈ ਪਰ ਅੱਜ ਮੈਨੂੰ ਪਤਾ ਨਹੀਂ ਕਿਹੜੀ ਵਜ੍ਹਾ ਦੇ ਕਾਰਨ ਮਤਲਬ ਵੀ ਉਦਾਸੀ ਜਾਂ ਕੋਈ?
ਨਹੀਂ, ਦੇਖੋ, ਮੈਨੂੰ ਜ਼ਿੰਦਗੀ 'ਚ ਮੈਂ ਬਹੁਤੀਆਂ ਇਲੈਕਸ਼ਨਾਂ ਜਿੱਤਿਆ, ਕੁਛ ਇਲੈਕਸ਼ਨ ਹਾਰਿਆ ਵੀ ਹਾਂ।
ਮੈਨੂੰ ਖੁਸ਼ੀ ਵੀ 5-7 ਮਿੰਟ ਰਹਿੰਦੀ ਹੈ, ਮੈਨੂੰ ਗਮੀ ਵੀ 5-7 ਮਿੰਟ ਰਹਿੰਦੀ ਹੈ, ਇਹ ਤੋਂ ਵੱਧ ਰਹਿੰਦੀ ਵੀ ਨਹੀਂ ਕਿਤੇ। ਤੁਹਾਨੂੰ ਪਤਾ ਵੀ ਮੈਂ ਜੇਲ੍ਹਾਂ 'ਚ ਕਿੰਨੀਆਂ ਰਿਹਾ, ਮੈਂ ਇੱਕ ਦਿਨ ਵੀ ਕਦੇ ਮੇਰੀ ਜਿਹੜੀ ਨੀਂਦ ਹੈ ਨਾ ਉਹ ਡਿਸਟਰਬ ਨਹੀਂ ਹੋਈ, ਇੱਕ ਦਿਨ ਵੀ ਕਦੇ। ਇਸ ਕਰਕੇ ਮੈਂ ਸਮਝਦਾ ਮੇਰੇ ਤੋਂ ਵਧੀਆ ਇਨਸਾਨ ਗੁਰੂ ਨੇ ਇੰਨੀ ਬਖਸ਼ਿਸ਼ ਕੀਤੀ ਹੈ ਵੀ ਹੋਰ ਕੁਛ ਹੋ ਨਹੀਂ ਸਕਦਾ।
ਮੈਂ ਬਹੁਤ ਕੁਝ ਪੁੱਛ ਲਿਆ ਤੁਹਾਡੇ ਕੋਲੋਂ ਤੇ ਪਰ ਮੈਨੂੰ ਫਿਰ ਵੀ ਇਹ ਲੱਗਦਾ ਕਿ ਕੋਈ ਇੱਦਾਂ ਦੀ ਗੱਲ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਦੇ ਵਿੱਚ ਵਾਪਰੀ ਸੀ ਜਾਂ ਤੁਹਾਡੇ ਮਨ ਦੀ ਸਥਿਤੀ ਜਿਹਨੂੰ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ ਤੇ ਸ਼ਾਇਦ ਮੈਂ ਵੀ ਨਹੀਂ ਪੁੱਛ ਸਕੀ, ਪਰ ਤੁਸੀਂ ਉਹ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ।
ਦੇਖੋ, ਜ਼ਿੰਦਗੀ 'ਚ ਬਹੁਤ ਘਟਨਾਵਾਂ ਆਉਂਦੀਆਂ ਰਹੀਆਂ। ਦੇਖੋ, ਇੱਕ ਤਾਂ ਜਦੋਂ ਮੈਂ ਪਹਿਲੀ ਵਾਰੀ MLA ਬਣਿਆ, ਉਦੋਂ ਵਾਪਸ ਲੈਣ ਗਿਆ ਤੇ ਮੇਰਾ ਇਹ ਵਧੀਆ ਬੜੀ ਗੱਲ ਹੈ ਵੀ ਵਾਪਸ ਲੈਣ ਗਿਆ, ਮੈਨੂੰ ਵਾਪਸ ਨਹੀਂ ਕਾਗਜ਼ ਨਹੀਂ ਰਹੇ। ਔਰ ਫਿਰ ਜਿੱਤ ਜਾਣਾ, ਜਦੋਂ ਉਹ ਵਾਪਸ ਲੈਣ ਨੂੰ ਚਾਹੀਏ ਕਿ ਵਾਪਸ ਲੈਣਾ ਤੇ ਫਿਰ MLA independent ਜਿੱਤ ਜਾਣਾ, ਇਹ ਵੱਡੀ ਹੋਰ ਕੀ ਖੁਸ਼ੀ ਹੋ ਸਕਦੀ ਹੈ। ਉਦੋਂ ਬਹੁਤ ਪਾਲਿਸੀ ਮੇਰੇ ਦੋਸਤਾਂ ਨੇ ਇੰਨੀ ਖੁਸ਼ੀ ਮਨਾਈ, ਇੰਨੇ ਉਹ ਹੋਏ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੇਰੀ ਰਾਜਨੀਤੀ ਸ਼ੁਰੂ ਉੱਥੋਂ ਹੋ ਗਈ, ਅਸਲੀ ਉੱਥੋਂ ਸ਼ੁਰੂ ਹੋਈ। ਉਸ ਤੋਂ ਬਾਅਦ ਮੈਂ ਉੱਥੇ ਹੀ ਖੜ੍ਹਾ ਜਿੱਥੇ ਪੰਥਕ ਸੋਚ ਦੇ ਮਾਲਕ ਹੈਗੇ, ਉਹ ਮੈਂ ਖੜ੍ਹਾ।
ਪਹਿਲਾਂ ਰਾਜਨੀਤੀ ਬੜੀ ਹੁੰਦੀ ਸੀ ਲੋਕਾਂ ਨਾਲ ਰਲ ਮਿਲ ਕੇ ਚੱਲਣ ਵਾਲੀ, ਹੈ ਨਾ, ਜਾਂ ਕਹਿ ਲਓ ਕਿ ਲੋਕਾਂ ਦੀ ਦਿਲੋਂ ਸਪੋਰਟ ਹੁੰਦੀ ਸੀ ਔਰ ਉਹਦੇ ਵਿੱਚ ਸਤਿਕਾਰ ਹੁੰਦਾ ਸੀ। ਅੱਜ ਦੀ ਰਾਜਨੀਤੀ ਜਿਹੜੀ ਹੈ ਉਹ ਲੋਕਾਂ ਲਈ ਵੀ ਉਨੀ ਕਹਿ ਲਓ ਕਿ ਸੱਚੀ ਨਹੀਂ ਰਹੀ ਤੇ ਆਪਸ ਦੇ ਵਿੱਚ ਵੀ ਪਾਰਟੀਆਂ 'ਚ ਜਿਹੜੀ ਹੈ ਉਹ ਦੂਸ਼ਣਬਾਜ਼ੀ, ਗਾਲੀ ਗਲੋਚ ਉਹ ਜ਼ਿਆਦਾ ਭਾਰੀ ਹੋ ਚੁੱਕੀ ਹੈ। ਇਹਦੇ ਬਾਰੇ ਤੁਹਾਡਾ ਕੀ ਨਜ਼ਰੀਆ?
ਦੇਖੋ, ਪਹਿਲਾਂ ਕੋਈ ਨਹੀਂ ਇਸ ਤਰ੍ਹਾਂ ਦੀ ਗੱਲ ਸੀ। ਅਸੀਂ ਸਾਰੇ ਇਕੱਠੇ ਬੈਠ ਕੇ ਵਿਧਾਨ ਸਭਾ ਚੱਲਣੀ, ਅੰਦਰ ਆਪੋ ਆਪਣੀ ਪਾਰਟੀ ਦੀ ਗੱਲ ਕਰਨੀ, ਲੇਕਿਨ ਬਾਹਰ ਪਾ ਕੇ ਚਾਹ ਸਾਰਿਆਂ ਨੇ ਇਕੱਠੇ ਪੀਣੀ। ਔਰ ਦੁੱਖ ਸੁੱਖ ਵਿੱਚ ਹਰੇਕ ਨੇ ਜਾਣਾ। ਮੇਰੇ ਹਰੇਕ ਫੰਕਸ਼ਨ ਤੇ ਗਿਆਨੀ ਜੈਲ ਸਿੰਘ ਆਪ ਵੀ ਆਉਂਦਾ ਰਿਹਾ, ਨਹੀਂ ਆਪ ਨਾ ਆਉਂਦਾ ਹੋਵੇ ਤਾਂ ਉਹਦੇ ਘਰ ਵਾਲੀ ਆਉਂਦੀ ਰਹੀ। ਮੇਰੇ ਗੁਰਦਰਸ਼ਨ ਸਿੰਘ ਸੀਬੀਆ ਤੇ ਬੇਅੰਤ ਸਿੰਘ ਹਰੇਕ ਫੰਕਸ਼ਨ ਤੇ ਆਇਆ। ਮੇਰਾ ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਦੁਸ਼ਮਣ ਨਹੀਂ ਰਿਹਾ ਅੱਜ ਤੱਕ। ਔਰ ਅਸੀਂ ਸਿਆਸਤ ਹੁਣ ਤਾਂ ਦੇਖ ਲਓ ਤੁਸੀਂ ਪੱਗਾਂ ਲਾਹੁਣ ਤੱਕ ਜਾਂਦੇ ਆ। ਹੁਣ ਤਾਂ ਜਿਸ ਤਰ੍ਹਾਂ ਦੀ ਅੰਦਰ ਦੇਖ ਕੇ ਸ਼ਰਮ ਆਉਂਦੀ ਹੈ ਬੰਦਿਆਂ ਨੂੰ, ਜਿਸ ਤਰ੍ਹਾਂ ਦੀ ਬੋਲੀਆਂ ਬੋਲਦੇ ਨੇ ਅੰਦਰ, ਜਿਸ ਤਰ੍ਹਾਂ ਗਾਲਾਂ ਕੱਢਦੇ ਨੇ ਇੱਕ ਦੂਜੇ ਨੂੰ, ਉਹ ਅੱਗੇ ਕਦੇ ਨਹੀਂ ਸੀ। ਔਰ ਬੜੇ ਸਟਾਲਵਰਟ ਹੁੰਦੇ ਸੀ ਉਦੋਂ, ਡਾਂਗ ਵਰਗੇ ਬਹੁਤ ਅੱਛੇ ਸਪੀਕਰ ਹੁੰਦੇ ਸੀ। ਤੇ ਕਦੇ ਕਿਸੇ ਨੇ ਇਹ ਨਹੀਂ ਕਿ ਉੱਚਾ ਲਫ਼ਜ਼ ਨਹੀਂ ਕਦੇ ਕਿਸੇ ਨੂੰ ਬੋਲਿਆ।
ਤੁਹਾਡਾ ਪਰਮਾਤਮਾ ਵਿੱਚ ਜਾਂ ਕੁਦਰਤ ਵਿੱਚ ਕਿਸ ਤਰ੍ਹਾਂ ਦਾ ਵਿਸ਼ਵਾਸ ਹੈ? ਤੁਹਾਨੂੰ ਲੱਗਦਾ ਕਿ ਮਤਲਬ ਤੁਹਾਡੇ ਤੇ ਕੁਦਰਤ ਕਿਸ ਤਰ੍ਹਾਂ ਮਿਹਰਬਾਨ ਰਹੀ ਹੈ?
ਦੇਖੋ, ਜਿੰਨੀ ਮੇਰੇ ਤੇ ਕੁਦਰਤ ਮਿਹਰਬਾਨ ਰਹੀ, ਜਿੰਨਾ ਪਰਮਾਤਮਾ ਨੇ ਮੈਨੂੰ ਦਿੱਤਾ, ਸ਼ਾਇਦ ਹੀ ਕਿਸੇ ਨੂੰ ਮਿਲਿਆ ਹੋਵੇ। ਔਰ ਇਹ ਨਹੀਂ ਜਿੰਨਾ ਵਿਸ਼ਵਾਸ ਕਿ ਹੁਣ ਮੇਰੇ ਕਿੰਨੇ ਵਿੱਚੋਂ ਲੱਖਾਂ ਹੀ ਬੰਦੇ ਸਿਆਣੇ ਹੋਣਗੇ, ਲੱਖਾਂ ਹੀ ਬੰਦੇ ਮੈਥੋਂ ਪੜ੍ਹੇ ਲਿਖੇ ਵੱਧ ਹੋਣਗੇ, ਲੱਖਾਂ ਹੀ ਬੰਦੇ ਹਰ ਲਿਹਾਜ਼ ਨਾਲ ਅਮੀਰ ਮੈਥੋਂ ਬਹੁਤ ਹੋਣਗੇ, ਲੇਕਿਨ ਗੁਰੂ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਕਿ ਮੈਨੂੰ ਕੋਈ ਚੀਜ਼ ਤੋਂ ਕਮੀ ਨਹੀਂ ਰਹਿਣ ਦਿੱਤੀ, ਹਰ ਚੀਜ਼ ਮੈਨੂੰ ਦਿੱਤੀ ਹੈ। ਤੇ ਮੈਨੂੰ ਬੇਟਾ ਸਭ ਤੋਂ ਵਧੀਆ ਦਿੱਤਾ, ਉਹ ਖੁਸ਼ ਹੈ। ਮੇਰੇ ਪੋਤੇ ਪੋਤੀਆਂ, ਮੇਰੇ ਨੂੰਹਾਂ, ਲੜਕੇ ਨੂੰਹ, ਮੇਰੇ ਬੇਟੀਆਂ, ਮੇਰੇ ਸਨ ਲਾ, ਸਾਰੇ ਇੰਨੇ ਖੁਸ਼ ਨੇ। ਇਦੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਇਹ ਸਾਰੀ ਪਰਮਾਤਮਾ ਦੀ ਦੇਣ ਹੈ ਨਾ। ਪਰਮਾਤਮਾ ਨੇ ਦਿੱਤਾ, ਹੋਰ ਕਿਸੇ ਨੇ ਕੋਈ ਨਹੀਂ ਦੇ ਸਕਦਾ। ਪਰਮਾਤਮਾ ਨੇ ਸਾਰਾ ਕੁਝ ਦਿੱਤਾ।